Soora channel ਤੇ ਸਵਾਗਤ ਹੈ ਆਪ ਸਭ ਦਾ। ਸਾਖੀ ਸੁਣਨ ਤੋਂ ਪਹਿਲਾਂ ਜੇਕਰ ਤੁਸੀਂ Soora YouTube channel ਜਾਂ Facebook page subscribe ਜਾਂ ਫੋਲੋ ਨਹੀਂ ਕੀਤਾ ਤਾਂ ਛੇਤੀ ਕਰ ਲਵੋ ਤੇ ਬੈਲ ਆਈਕਨ ਨੱਪ ਕੇ notification of new video and updates ਦੀ ਸੁਵਿਧਾ ਦਾ ਪੂਰਾ ਖੁੱਲ੍ਹ ਕੇ ਫਾਇਦਾ ਚੁੱਕੋ। ਵੀਡੀਓ ਨੰਬਰ ਇਕੱਤੀ ਵਿੱਚ ਤੁਹਾਨੂੰ ਭਲਵਾਨਾਂ ਬਾਰੇ ਦੱਸਾਂਗੇ। ਵੀਡੀਓ ਇਕੱਤੀ ਏ ਵਿੱਚ ਭਲਵਾਨ ਬਜ਼ੁਰਗ ਦੀ ਸਾਖੀ ਅਤੇ ਬੀ ਵਿੱਚ ਭਲਵਾਨਾਂ ਦਾ ਯੋਗਦਾਨ ਖਾੜਕੂ ਲਹਿਰ ਦੇ ਦੌਰਾਨ। ਆਓ ਸਰਵਣ ਕਰੋ ਸਾਬਕਾ ਖਾੜਕੂ ਭਾਈ ਦਲਜੀਤ ਸਿੰਘ ਬਿੱਟੂ ਜੀ ਦੀ ਜ਼ੁਬਾਨੀ ਖਾੜਕੂ ਸੰਘਰਸ਼ ਦੀ ਸਾਖੀ ਭਾਗ ਪਹਿਲਾ, ਅਣਜਾਣੇ ਅਣਗੋਲੇ ਸਿੱਧਕੀ ਅਤੇ ਯੋਧੇ, ਪਾਠ ਤੀਜਾ, ਸਾਖੀ ਅੱਠਵੀਂ ਦਾ ਪਹਿਲਾ ਹਿੱਸਾ, ਭਲਵਾਨ ਬਜ਼ੁਰਗ। ਸੰਗਤਾਂ ਨੇ ਇਹਨਾਂ ਵੀਡੀਓਜ਼ ਨੂੰ ਬਹੁਤ ਹੀ ਪਿਆਰ ਬਖਸ਼ਿਆ ਹੈ, ਸੋ ਬਹੁਤ ਬਹੁਤ ਧੰਨਵਾਦ ਸੰਗਤਾਂ ਦਾ ਅਤੇ ਅੱਗੇ ਲਈ ਵੀ ਦਾਸ ਆਪ ਜੀ ਦਾ ਤੇ ਅਕਾਲ ਪੁਰਖ ਸਾਹਿਬ ਜੀ ਦਾ ਆਸ ਸੰਬੰਧ ਰਹੇਗਾ। ਸੋ ਗੁਰੂ ਪਿਆਰਿਓ, ਗੁਰੂ ਫਤਿਹ ਤੋਂ ਸ਼ੁਰੂਆਤ ਕਰੀਏ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਡਾਕਟਰ ਰਜਿੰਦਰਪਾਲ ਸਿੰਘ ਬੁਲਾਰਾ ਨੇ ਮੋਰਿੰਡੇ ਕੋਲ ਆਪਣੀ ਰਿਸ਼ਤੇਦਾਰੀ ਵਿੱਚੋਂ ਠਾਹਰ ਦਿੱਤੀ ਸੀ, ਜੋ ਇਲਾਕੇ ਦਾ ਇੱਜ਼ਤਦਾਰ ਜ਼ਿਮੀਂਦਾਰ ਪਰਿਵਾਰ ਸੀ। ਪਹਿਲਾਂ ਕਾਫੀ ਚਿਰ ਉਸ ਠਾਹਰ ਤੇ ਅਸੀਂ ਥੋੜ੍ਹੇ ਜਿਹੇ ਬੰਦੇ ਜਾਂਦੇ ਸੀ। ਮਥੁਰਾ ਸਿੰਘ, ਮੈਂ, ਹਰਜਿੰਦਰ ਸਿੰਘ, ਸੁਖਦੇਵ ਸਿੰਘ ਸੁੱਖਾ, ਚਰਨਜੀਤ ਸਿੰਘ ਅਤੇ ਜਨਰਲ ਲਾਭ ਸਿੰਘ। ਹੌਲੀ ਹੌਲੀ ਉਸ ਥਾਂ ਕਮਾਂਡੋ ਫੋਰਸ, ਫੈਡਰੇਸ਼ਨ ਅਤੇ ਪੰਥਕ ਕਮੇਟੀ ਦੇ ਕਾਫੀ ਸਿੰਘਾਂ ਦਾ ਆਉਣਾ ਜਾਣਾ ਹੋ ਗਿਆ। ਇਹਦੀ ਵਜ੍ਹਾ ਇਹ ਸੀ ਕਿ ਜਨਰਲ ਲਾਭ ਸਿੰਘ, ਚਰਨਜੀਤ ਸਿੰਘ ਅਤੇ ਡਾਕਟਰ ਰਜਿੰਦਰਪਾਲ ਸਿੰਘ ਵੀ ਬੜੇ ਖੁੱਲ੍ਹੇ ਸੁਭਾਅ ਦੇ ਸਨ। ਜੋ ਵੀ ਉਹਨਾਂ ਦੇ ਨਾਲ ਹੁੰਦਾ ਸੀ, ਉਸ ਨੂੰ ਅੱਗੇ ਠਾਹਰ 'ਤੇ ਵੀ ਉਹ ਲੈ ਜਾਂਦੇ ਸਨ। ਠਾਹਰਾਂ ਦਾ ਭੇਤ ਇਸ ਤਰੀਕੇ ਨਾਲ ਘੱਟ ਜਾਂਦਾ ਸੀ। ਪਰ ਉਹਨਾਂ ਦਾ ਸੁਭਾਅ ਹੀ ਇਸ ਤਰ੍ਹਾਂ ਦਾ ਸੀ ਕਿ ਉਹ ਕਿਸੇ ਨੂੰ ਨਾ ਨਹੀਂ ਸੀ ਕਰ ਸਕਦੇ। ਅਸੀਂ ਕਈ ਵਾਰ ਆਪਸ ਵਿੱਚ ਇਸ ਗੱਲੋਂ ਔਖੇ ਵੀ ਹੋ ਜਾਣਾ ਕਿ ਹਿਫਾਜ਼ਤ ਲਈ ਇਹ ਤਰੀਕਾ ਸਹੀ ਨਹੀਂ ਹੈ। ਉਹਨਾਂ ਨੇ ਅੱਗੋਂ ਕਹਿਣਾ ਕਿ ਅੱਗੇ ਤੋਂ ਖਿਆਲ ਰੱਖਾਂਗੇ, ਪਰ ਮੁੜ ਕੇ ਗੱਲ ਉੱਥੇ ਹੀ ਆ ਜਾਂਦੀ ਸੀ। ਜਿਹੜੀ ਵੀ ਠਾਹਰ ਤੇ ਜਾਂਦੇ ਸਨ, ਉੱਥੇ ਕੁਝ ਮਹੀਨਿਆਂ ਵਿੱਚ ਹੀ ਸਾਰੀ ਜਥੇਬੰਦੀ ਹੀ ਆ ਜਾਂਦੀ ਸੀ। ਇਸ ਠਾਹਰ ਨਾਲ ਵੀ ਇਸੇ ਤਰ੍ਹਾਂ ਹੀ ਹੋਇਆ। ਉਹਨਾਂ ਘਰ ਵਾਲਿਆਂ ਨੇ ਕਦੇ ਵੀ ਮੱਥੇ ਵੱਟ ਨਹੀਂ ਸੀ ਪਾਇਆ ਤੇ ਹਰ ਆਏ ਹੋਏ ਸਿੰਘ ਦੀ ਇੱਕੋ ਜਿਹੀ ਸੇਵਾ ਕਰਦੇ ਰਹੇ। ਕਿੰਨੇ ਕਿੰਨੇ ਸਿੰਘਾਂ ਦਾ ਪ੍ਰਸ਼ਾਦਾ ਤਿਆਰ ਕਰਨਾ ਅਤੇ ਕਈ ਕਈ ਸਿੰਘਾਂ ਨੇ ਉੱਥੇ ਕਈ ਕਈ ਦਿਨ ਵੀ ਟਿਕੇ ਰਹਿਣਾ। ਉਹਨਾਂ ਦੀ ਚੰਗੀ ਖੇਤੀਬਾੜੀ ਸੀ ਤੇ ਕਾਫੀ ਖੁੱਲ੍ਹਾ ਘਰ ਸੀ। ਬਾਹਰ ਵੜਦਿਆਂ ਹੀ ਖੱਬੇ ਪਾਸੇ ਵੱਲ ਨੂੰ ਇੱਕ ਅਲੱਗਾ ਵਿਹੜਾ ਸੀ ਅਤੇ ਕੁਝ ਕਮਰੇ ਬਣੇ ਹੋਏ ਸਨ। ਸਾਡਾ ਟਿਕਾਣਾ ਆਮ ਤੌਰ ਤੇ ਉੱਥੇ ਹੀ ਹੁੰਦਾ ਸੀ। ਉੱਥੇ ਸਦਾ ਇੱਕ ਸੱਤਰ ਕੁ ਸਾਲਾਂ ਦਾ ਬਜ਼ੁਰਗ ਵੱਡੇ ਮੰਜੇ ਉੱਤੇ ਬੈਠਾ ਹੁੰਦਾ ਸੀ, ਜੋ ਉਸ ਪਰਿਵਾਰ ਦਾ ਵੱਡਾ ਬਜ਼ੁਰਗ ਸੀ। ਉਸ ਦਾ ਨਾਮ ਮੈਨੂੰ ਵਿਸਰ ਗਿਆ। ਉਸ ਦੀ ਸਾਰਾ ਇਲਾਕਾ ਇੱਜ਼ਤ ਕਰਦਾ ਸੀ ਅਤੇ ਪੰਜਾਬ ਦੇ ਸਾਰੇ ਭਲਵਾਨ ਉਸ ਨੂੰ ਜਾਣਦੇ ਸਨ। ਉਹ ਆਪਣੇ ਸਮਿਆਂ ਦਾ ਮਸ਼ਹੂਰ ਭਲਵਾਨ ਸੀ। ਹੁਣ ਵੀ ਉਸ ਦੀ ਜ਼ਿੰਦਗੀ ਲਈ ਅਖਾੜਾ ਅਤੇ ਭਲਵਾਨੀ ਹੀ ਸਭ ਤੋਂ ਜ਼ਿਆਦਾ ਅਹਿਮ ਸੀ। ਉਹ ਪੁਰਾਣੇ ਸਮਿਆਂ ਤੋਂ ਹੁਣ ਤੱਕ ਦੇ ਸਭ ਭਲਵਾਨਾਂ ਬਾਰੇ ਬਹੁਤ ਜਾਣਦਾ ਸੀ ਅਤੇ ਸਾਰਿਆਂ ਨੂੰ ਮਿਲਿਆ ਵੀ ਸੀ। ਉਹ ਬਹੁਤ ਤੁਰਿਆ ਫਿਰਿਆ ਸੀ ਅਤੇ ਇੱਧਰਲੇ ਉੱਧਰਲੇ ਪੰਜਾਬ ਦੇ ਸਾਰੇ ਇਲਾਕਿਆਂ ਦੇ ਲੋਕਾਂ ਬਾਰੇ ਚੰਗੀ ਤਰ੍ਹਾਂ ਜਾਣਦਾ ਸੀ। ਇਹ ਪਰਿਵਾਰ ਉਸ ਬਜ਼ੁਰਗ ਦੇ ਭਰਾ ਦਾ ਪਰਿਵਾਰ ਸੀ, ਜਿਸ ਦੀ ਮੌਤ ਹੋ ਚੁੱਕੀ ਸੀ। ਇਸ ਨੇ ਵਿਆਹ ਨਹੀਂ ਸੀ ਕਰਵਾਇਆ ਅਤੇ ਸਾਰੀ ਉਮਰ ਹੀ ਬ੍ਰਹਮਚਾਰੀ ਰਿਹਾ।
ਅਖਾੜਾ ਅਤੇ ਭਲਵਾਨੀ ਹੀ ਇਹਨਾਂ ਦਾ ਚਾਅ ਸੀ। ਉਹਨਾਂ ਦੀ ਉਮਰ ਦੇ ਲਿਹਾਜ਼ ਨਾਲ ਸਰੀਰ ਵਿੱਚ ਬਹੁਤ ਜ਼ੋਰ ਸੀ ਤੇ ਹਾਲੇ ਵੀ ਚੰਗੀ ਖੁਰਾਕ ਛਕਦੇ ਸਨ। ਸਵੇਰੇ ਸ਼ਾਮ ਕਸਰਤ ਕਰਦੇ ਸਨ। ਸ਼ਾਮ ਨੂੰ ਮੂੰਗਲੀਆਂ ਅਤੇ ਬੋਰੇ ਵੀ ਚੁੱਕਦੇ ਸੀ। ਅਸੀਂ ਵੀ ਉਹਨਾਂ ਨੂੰ ਚੁੱਕਦੇ ਵੇਖਿਆ। ਉਹਦਾ ਛੇ ਫੁੱਟ ਦਾ ਉੱਚਾ ਕੱਦ ਸੀ, ਸਾਂਵਲਾ ਤੇ ਚੌੜਾ ਚਿਹਰਾ, ਵੱਡਾ ਮੱਥਾ, ਚੌੜੇ ਮੋਢੇ ਅਤੇ ਬਾਹਾਂ ਅਤੇ ਲੱਤਾਂ ਵਿੱਚ ਹਾਲੇ ਵੀ ਬਹੁਤ ਜਾਨ ਸੀ ਅਤੇ ਢਿੱਡ ਬਿਲਕੁਲ ਹੀ ਨਾਲ ਲੱਗਿਆ ਹੋਇਆ ਸੀ। ਆਮ ਤੌਰ ਤੇ ਉਹ ਚਾਦਰਾ ਤੇ ਕੁੜਤਾ ਪਾਉਂਦਾ ਸੀ, ਸਿਰ ਉੱਪਰ ਪਰਨਾ ਹੁੰਦਾ ਅਤੇ ਸਾਫਾ ਸਦਾ ਹੀ ਗਲ ਵਿੱਚ ਹੁੰਦਾ। ਚਿੱਟੀ ਦਾੜ੍ਹੀ ਸਦਾ ਬੰਨ੍ਹੀ ਹੁੰਦੀ ਸੀ। ਗਰਮੀਆਂ ਵਿੱਚ ਉਹ ਛੋਟਾ ਜਿਹਾ ਲਾਚਾ ਬੰਨ੍ਹ ਕੇ ਅਤੇ ਖਫਨੀ ਜਿਹੀ ਪਾਈ ਰੱਖਦੇ ਸੀ। ਇਸ ਬਜ਼ੁਰਗ ਦੀ ਖਾਸੀਅਤ ਇਹ ਸੀ ਕਿ ਇਹ ਦਿਲ ਦਾ ਬੜਾ ਹੀ ਸਾਫ਼ ਸੀ। ਨਿਮਰਤਾ ਤੇ ਇੰਨੀ ਸੀ ਕਿ ਤੁਸੀਂ ਬਿਲਕੁਲ ਦਿਲ ਵਿੱਚ ਝਾਕ ਸਕਦੇ ਹੋ। ਸਿੱਖੀ ਤੇ ਗੁਰੂਆਂ ਵਿੱਚ ਉਸ ਦੀ ਮੁੱਢ ਤੋਂ ਹੀ ਸ਼ਰਧਾ ਸੀ। ਚਿਹਰੇ ਤੇ ਇੱਕ ਬੱਚਿਆਂ ਵਾਲੀ ਮਾਸੂਮੀਅਤ ਸੀ। ਹਰ ਕਿਸੇ ਨਾਲ ਨਿਮਰਤਾ ਤੇ ਪਿਆਰ ਨਾਲ ਹੀ ਵਰਤਣਾ। ਨੌਕਰ ਅਤੇ ਨਜ਼ਦੀਕੀ ਰਿਸ਼ਤੇਦਾਰਾਂ ਨਾਲ ਵੀ ਇੱਕੋ ਜਿਹਾ ਹੀ ਬੋਲਣਾ ਸੀ। ਉਹਦੇ ਦਿਲ ਵਿੱਚ ਕਿਸੇ ਲਈ ਈਰਖਾ, ਦਵੈਤ ਤਾਂ ਹੈ ਹੀ ਨਹੀਂ ਸੀ। ਸ਼ਾਇਦ ਉਸ ਨੂੰ ਕੋਈ ਬੁਰਾ ਨਹੀਂ ਸੀ ਲੱਗਦਾ। ਉਹਨੂੰ ਸਾਡੇ ਸਾਰਿਆਂ ਬਾਰੇ ਪਤਾ ਸੀ ਕਿ ਅਸੀਂ ਖਾੜਕੂ ਸਿੰਘ ਹਾਂ ਅਤੇ ਸਰਕਾਰ ਖਿਲਾਫ ਲੜ ਰਹੇ ਹਾਂ, ਪਰ ਉਸ ਨੂੰ ਸਾਡੇ ਕੰਮਾਂ ਅਤੇ ਸਾਡੀਆਂ ਗੱਲਾਂ ਵਿੱਚ ਕੋਈ ਵੀ ਦਿਲਚਸਪੀ ਨਹੀਂ ਸੀ। ਜਦੋਂ ਅਸੀਂ ਆਉਣਾ, ਅਸੀਂ ਉਹਨਾਂ ਵਾਲੇ ਬਰਾਂਡੇ ਵਿੱਚ ਚਲੇ ਜਾਣਾ। ਉਹਨੇ ਬੜੀ ਹੀ ਖੁਸ਼ੀ ਨਾਲ ਮਿਲਣਾ ਅਤੇ ਕਹਿਣਾ ਕਿ ਆਓ ਜਵਾਨੋ, ਆ ਗਏ, ਆ ਜਾਓ ਬੈਠੋ। ਬੈਠਕ ਵਿੱਚ ਸਦਾ ਹੀ ਦੋ ਤਿੰਨ ਮੰਜੇ ਪਏ ਹੁੰਦੇ ਸੀ ਜਾਂ ਫਿਰ ਕੁਰਸੀਆਂ ਤੇ ਬੈਠ ਜਾਣਾ। ਬਿਨਾਂ ਪੁੱਛਿਆਂ ਹੀ ਪਾਣੀ, ਪਿੱਛੋਂ ਚਾਹ, ਲੱਸੀ ਜਾਂ ਦੁੱਧ ਆ ਜਾਣਾ। ਤੁਸੀਂ ਚਾਹੇ ਨਾ ਵੀ ਕਹੋ, ਉਹ ਤਾਂ ਆਉਣਾ ਹੀ ਹੁੰਦਾ ਸੀ। ਉਹ ਆਪ ਚਾਹ ਨਹੀਂ ਸੀ ਪੀਂਦਾ ਅਤੇ ਜਿਹੜਾ ਚਾਹ ਨਹੀਂ ਸੀ ਪੀਂਦਾ, ਉਸ ਭਲਵਾਨ ਨੂੰ ਬੜਾ ਹੀ ਚੰਗਾ ਲੱਗਦਾ ਸੀ। ਪ੍ਰਸ਼ਾਦਾ ਵਗੈਰਾ ਬੀਬੀਆਂ ਆਪ ਹੀ ਭੇਜਦੀਆਂ ਰਹਿੰਦੀਆਂ ਸਨ। ਪੱਸੜ ਦਿਆਈ ਉਹ ਆਪ ਹੀ ਬਣਾਉਂਦਾ ਸੀ। ਕਈ ਵਾਰ ਅਸੀਂ ਇੱਕ ਦੂਸਰੇ ਲਈ ਸੁਨੇਹੇ ਛੱਡ ਜਾਂਦੇ ਸੀ। ਉਹ ਉਸੇ ਤਰੀਕੇ ਨਾਲ ਬਿਨਾਂ ਸਵਾਲ ਕੀਤਿਆਂ ਸੁਨੇਹਾ ਦੇ ਦਿੰਦਾ ਸੀ। ਉਹ ਕਿਸੇ ਦਾ ਨਾਂ ਵੀ ਨਹੀਂ ਸੀ ਜਾਣਦਾ ਅਤੇ ਕਦੇ ਪੁੱਛਿਆ ਵੀ ਨਹੀਂ ਸੀ। ਬਸ ਇਸੇ ਤਰ੍ਹਾਂ ਕਹਿਣਾ ਕਿ ਉੱਧਰ ਵਾਲਾ ਜਵਾਨ ਆਇਆ ਸੀ ਅਤੇ ਉਸਨੇ ਇਹ ਸੁਨੇਹਾ ਭੇਜਿਆ ਹੈ। ਮੈਨੂੰ ਯਾਦ ਹੈ ਕਿ ਕਮਾਂਡੋ ਫੋਰਸ ਦੀਆਂ ਵੱਡੀਆਂ ਬੈਠਕਾਂ ਦੋ ਤਿੰਨ ਵਾਰ ਉਸ ਕੋਲ ਹੀ ਹੋਈਆਂ ਸਨ। ਜਿਵੇਂ ਉਹਨੂੰ ਕਿਹਾ ਜਾਂਦਾ, ਉਹ ਸਾਰਾ ਪ੍ਰਬੰਧ ਉਸੇ ਤਰ੍ਹਾਂ ਕਰ ਦਿੰਦਾ। ਉਸ ਕੋਲ ਸਦਾ ਸ਼ਾਗਿਰਦ, ਚਾਹੁਣ ਵਾਲੇ ਜਾਂ ਮਿਲਣ ਵਾਲਿਆਂ ਦਾ ਗੇੜਾ ਆਇਆ ਰਹਿੰਦਾ ਸੀ। ਜਦੋਂ ਸਿੰਘਾਂ ਨੇ ਉੱਥੇ ਚਲੇ ਜਾਣਾ ਤਾਂ ਉਹਨਾਂ ਸਭ ਨੂੰ ਉਹ ਪਰਲੇ ਪਾਸੇ ਮਿਲਣਾ ਸ਼ੁਰੂ ਕਰ ਦਿੰਦਾ ਸੀ। ਭਾਵ ਸਿੰਘਾਂ ਵਾਲੇ ਪਾਸੇ ਨੂੰ ਉਹ ਕਿਸੇ ਨੂੰ ਆਉਣ ਨਹੀਂ ਸੀ ਦਿੰਦਾ। ਉਸ ਵਿੱਚ ਸੁਣਨ ਦੀ ਬਹੁਤ ਜ਼ਿਆਦਾ ਸ਼ਕਤੀ ਸੀ ਤੇ ਬਹੁਤ ਚਿਰ ਕਿਸੇ ਦੀਆਂ ਗੱਲਾਂ ਸੁਣ ਸਕਦਾ ਸੀ। ਬੋਲਦਾ ਉਦੋਂ ਹੀ ਸੀ ਜਦੋਂ ਉਸ ਨੂੰ ਲੱਗੇ ਕਿ ਇਹ ਬੰਦੇ ਮੇਰੀ ਗੱਲ ਸੁਣਨਾ ਚਾਹੁੰਦੇ ਨੇ। ਜੇ ਕੋਈ ਚਾਅ ਨਾਲ ਸੁਣਦਾ ਸੀ ਤਾਂ ਬਹੁਤ ਕੁਝ ਸੁਣਾਉਂਦਾ ਸੀ, ਕਿਉਂਕਿ ਉਹਨੇ ਬਹੁਤ ਦੁਨੀਆ ਗਾਹੀ ਸੀ। ਇੱਕ ਵਾਰ ਡਾਕਟਰ ਸਾਹਿਬ ਚਰਨਜੀਤ ਸਿੰਘ, ਅਵਤਾਰ ਸਿੰਘ ਤੇ ਮੈਂ ਗਰਮੀਆਂ ਦੇ ਦਿਨਾਂ ਵਿੱਚ ਬਾਹਰ ਬੈਠ ਕੇ ਰਾਤ ਦੋ ਵਜੇ ਤੱਕ ਬਹੁਤ ਹੀ ਦਿਲਚਸਪ ਤੇ ਸੋਹਣੀਆਂ ਗੱਲਾਂ ਸੁਣਦੇ ਰਹੇ। ਉਹ ਮੁੜ ਮੁੜ ਕੇ ਭਲਵਾਨਾਂ ਤੇ ਭਲਵਾਨੀ ਨਾਲ ਸੰਬੰਧਿਤ ਗੱਲਾਂ ਸੁਣਾਉਣ ਲੱਗ ਜਾਂਦਾ ਸੀ ਜਾਂ ਫਿਰ ਜਿੱਥੇ ਉਹ ਘੁੰਮਿਆ ਸੀ ਉੱਥੇ ਦੇ ਲੋਕਾਂ ਦੀਆਂ ਗੱਲਾਂ, ਜੋ ਸਾਨੂੰ ਬਹੁਤ ਹੀ ਦਿਲਚਸਪ ਲੱਗਦੀਆਂ ਸੀ। ਉਹਦੀਆਂ ਗੱਲਾਂ ਬਹੁਤ ਹੀ ਸਿੱਧੀਆਂ, ਬਹੁਤ ਹੀ ਸਾਫ਼ ਤੇ ਉਹਨਾਂ ਗੱਲਾਂ ਵਿੱਚ ਕੁਝ ਵੀ ਘੜਿਆ ਹੋਇਆ ਨਹੀਂ ਸੀ ਹੁੰਦਾ।
ਉਹ ਸਿੱਧਾ ਦਿਲ ਦੀਆਂ ਗੱਲਾਂ ਹੁੰਦੀਆਂ ਸਨ। ਜਦੋਂ ਕੋਈ ਸਿੰਘ ਜਾਂਦਾ ਸੀ, ਉਹਦੇ ਸੌਣ ਦਾ ਪਹਿਲਾਂ ਹੀ ਪ੍ਰਬੰਧ ਕਰ ਦਿੰਦਾ ਸੀ ਅਤੇ ਦਿਲੋਂ ਕਹਿੰਦਾ ਸੀ ਕਿ ਰਾਤ ਤਾਂ ਇੱਥੇ ਹੀ ਰਹਿਣਾ। ਇੱਕ ਵਾਰ ਡਾਕਟਰ ਸਾਹਿਬ ਨੇ ਕਿਹਾ ਕਿ ਚਾਚਾ, ਅਸੀਂ ਸਰਕਾਰ ਨਾਲ ਲੜ ਰਹੇ ਹਾਂ, ਇਹਨਾਂ ਸਿੰਘਾਂ ਦੇ ਵੱਡੇ ਵੱਡੇ ਇਨਾਮ ਹਨ, ਤੁਹਾਨੂੰ ਸਾਡਾ ਇੱਥੇ ਆਉਣਾ ਠੀਕ ਲੱਗਦਾ ਆ? ਕੋਈ ਖਤਰਾ ਤੇ ਨਹੀਂ? ਉਸਨੇ ਬਿਨਾਂ ਕਿਸੇ ਸੋਚ ਤੋਂ ਕਿਹਾ, ਤੁਹਾਡੀ ਮਰਜ਼ੀ ਹੈ ਪੁੱਤਰੋ, ਤੁਸੀਂ ਲੜੋ, ਮੈਨੂੰ ਤੁਸੀਂ ਬਹੁਤ ਚੰਗੇ ਲੱਗਦੇ ਹੋ। ਮੈਂ ਨਰ ਬੰਦਿਆਂ ਦੀ ਅਤੇ ਲੜਨ ਵਾਲੇ ਬੰਦਿਆਂ ਦੀ ਸਦਾ ਹੀ ਕਦਰ ਕਰਦਾ ਹਾਂ। ਭਿੰਡਰਾਂ ਵਾਲਾ ਨਰ ਸੀ, ਉਹ ਬਹੁਤ ਵਧੀਆ ਲੜਿਆ। ਬਾਕੀ ਰੱਬ ਰਾਖਾ, ਤੁਸੀਂ ਜੀ ਸਦਕੇ ਆਓ। ਜੇ ਅਸੀਂ ਕਹਿੰਦੇ ਤਾਂ ਉਹ ਸਾਡੇ ਵਿੱਚ ਬੈਠਾ ਰਹਿੰਦਾ, ਸਾਰੀਆਂ ਗੱਲਾਂ ਸੁਣਦਾ ਰਹਿੰਦਾ, ਪਰ ਕੋਈ ਦਖਲ ਅੰਦਾਜ਼ੀ ਨਾ ਕਰਦਾ ਅਤੇ ਨਾ ਹੀ ਕਦੇ ਪੁੱਛਦਾ ਕਿ ਉਹ ਕੌਣ ਹੈ ਤੇ ਆਹ ਕੀ ਹੈ। ਉਹ ਤੜਕੇ ਨਹਾ ਧੋ ਕੇ ਆਪਣੇ ਹਿਸਾਬ ਨਾਲ ਹੀ ਰੱਬ ਦਾ ਨਾਂ ਲੈਂਦਾ ਸੀ। ਇੱਕ ਵਾਰ ਪੰਥਕ ਕਮੇਟੀ ਤੇ ਕਮਾਂਡੋ ਫੋਰਸ ਦੇ ਕੋਈ ਅਠਾਰਾਂ ਵੀਹ ਸਿੰਘਾਂ ਦੀ ਬੈਠਕ ਸੀ, ਜਿਸ ਵਿੱਚ ਜਨਰਲ ਲਾਭ ਸਿੰਘ, ਗੁਰਜੀਤ ਸਿੰਘ, ਮਥੁਰਾ ਸਿੰਘ, ਗੁਰਦੇਵ ਸਿੰਘ, ਧੰਨਾ ਸਿੰਘ ਅਤੇ ਹੋਰ ਸਾਰੇ ਹੀ ਜ਼ਿੰਮੇਵਾਰ ਸਿੰਘ ਸਨ। ਇਹੋ ਜਿਹੇ ਸਮੇਂ ਉਹ ਖਾਸ ਖਿਆਲ ਰੱਖਦਾ ਸੀ ਕਿ ਕੋਈ ਹੋਰ ਉੱਧਰ ਨਾ ਆ ਜਾਵੇ। ਉਹ ਉੱਠ ਕੇ ਜਾਣ ਲੱਗਿਆ ਤਾਂ ਜਨਰਲ ਲਾਭ ਸਿੰਘ ਨੇ ਕਿਹਾ ਕਿ ਬਾਪੂ, ਤੂੰ ਤਾਂ ਬੈਠਾ ਰਹਿ, ਤੇਰਾ ਤਾਂ ਹੁਣ ਆਸਰਾ ਹੀ ਬਹੁਤ ਵੱਡਾ ਆ। ਉਹ ਬੈਠ ਗਿਆ। ਕੋਈ ਪੰਜ ਛੇ ਘੰਟੇ ਵਿਚਾਰ ਚਰਚਾ ਚੱਲੀ ਅਤੇ ਉਹਦੇ ਵਿੱਚ ਕਾਫੀ ਗਰਮਾ ਗਰਮੀ ਹੋ ਗਈ। ਜਦੋਂ ਜਨਰਲ ਲਾਭ ਸਿੰਘ ਅਤੇ ਇੱਕ ਹੋਰ ਸਿੰਘ ਜ਼ਿਆਦਾ ਗਰਮ ਹੋ ਗਏ ਤਾਂ ਉਹਨੇ ਹੱਥ ਨਾਲ ਦੋਵਾਂ ਨੂੰ ਇਸ਼ਾਰਾ ਕੀਤਾ ਕਿ ਸਹਿਜੇ ਸਹਿਜੇ, ਅਤੇ ਉਹ ਹੋਰ ਕਿਸੇ ਵੀ ਗੱਲ ਵਿੱਚ ਨਹੀਂ ਬੋਲਿਆ, ਜਿਵੇਂ ਕਿ ਉਹਨੇ ਹੋਰ ਕੋਈ ਗੱਲ ਸੁਣੀ ਨਹੀਂ ਸੀ। ਉਸ ਵਿੱਚ ਕਮਾਲ ਦਾ ਸਹਿਜ ਸੀ। ਉਹ ਕਦੇ ਵੀ ਪਰੇਸ਼ਾਨ ਤੇ ਨਾਰਾਜ਼ ਨਹੀਂ ਸੀ ਹੁੰਦਾ, ਜਾਂ ਕਹਿ ਲਓ ਕਿ ਕਦੇ ਵੀ ਢਹਿੰਦੀ ਕਲਾ ਵਿੱਚ ਨਹੀਂ ਸੀ ਹੁੰਦਾ। ਲੱਗਦਾ ਸੀ ਕਿ ਜਿਵੇਂ ਉਹ ਦੁਨੀਆ ਵਿੱਚ ਤਾਂ ਵਿਚਰ ਰਿਹਾ ਹੈ, ਪਰ ਦੁਨੀਆ ਤੋਂ ਬੇਪਰਵਾਹ ਸੀ। ਮੈਂ ਹੁਣ ਇੰਨੇ ਸਾਲਾਂ ਬਾਅਦ ਸੋਚਦਾ ਹਾਂ ਕਿ ਉਸ ਬਜ਼ੁਰਗ ਕੋਲ ਬਹੁਤ ਵੱਡੇ ਗੁਣ ਸਨ। ਉਹ ਗੁਣ ਸ਼ਾਇਦ ਉਸ ਵਿੱਚ ਪਹਿਲਾਂ ਤੋਂ ਹੀ ਸਨ ਅਤੇ ਉਸਨੇ ਸੰਭਾਲ ਕੇ ਰੱਖੇ। ਉਸ ਵਿੱਚ ਕਿੰਨਾ ਠਹਿਰਾਓ, ਸਹਿਜ, ਨਿਮਰਤਾ, ਸਾਰਿਆਂ ਨੂੰ ਬਰਾਬਰ ਜਾਣਨਾ, ਕੋਈ ਹੰਕਾਰ ਨਹੀਂ, ਨਾ ਕੋਈ ਮੋਹ ਸੀ, ਨਾ ਕੋਈ ਕ੍ਰੋਧ। ਕਿੰਨਾ ਸਰਲ ਤੇ ਸਾਦਾ ਉਸਦਾ ਜੀਵਨ ਸੀ। ਉਹ ਨਾ ਭੂਤ ਬਾਰੇ ਕੋਈ ਪਰਵਾਹ ਕਰਦਾ ਸੀ ਤੇ ਨਾ ਹੀ ਭਵਿੱਖ ਬਾਰੇ। ਸਿਰਫ ਹੁਣ ਵਾਲੇ ਸਮੇਂ ਵਿੱਚ ਹੀ ਆਪਣੀ ਭਰਪੂਰ ਸ਼ਮੂਲੀਅਤ ਕਰਦਾ ਸੀ। ਇਹ ਸਾਰੇ ਗੁਣ ਤਾਂ ਮਹਾਂਪੁਰਖਾਂ ਵਾਲੇ ਹੀ ਸਨ ਜੋ ਬੰਦਾ ਸਾਰੀ ਜ਼ਿੰਦਗੀ ਵਿੱਚ ਕਮਾਉਂਦਾ ਹੈ। ਫਿਰ ਇੱਕ ਦਿਨ ਉਹ ਦਿਨ ਵੀ ਆ ਗਿਆ ਜੋ ਸਾਰੀਆਂ ਠਾਹਰਾਂ ਵਾਲਿਆਂ ਤੇ ਆਉਂਦਾ ਹੈ। ਪਤਾ ਨਹੀਂ ਕਿਸ ਤਰ੍ਹਾਂ ਪੁਲਿਸ ਵਾਲੇ ਉਸ ਠਾਹਰ ਤੱਕ ਪਹੁੰਚ ਗਏ। ਦੱਸਣ ਵਾਲੇ ਨੇ ਸਾਰਾ ਕੁਝ ਹੀ ਦੱਸ ਦਿੱਤਾ ਕਿ ਉੱਥੇ ਤਾਂ ਸਾਰੇ ਪ੍ਰਮੁੱਖ ਖਾੜਕੂ ਆ ਕੇ ਬੈਠਕਾਂ ਕਰਦੇ ਹਨ। ਸ਼ਾਇਦ ਕੋਈ ਬੰਦਾ ਫੜਿਆ ਗਿਆ ਸੀ। ਪਹਿਲਾਂ ਘਰ ਵਾਲਿਆਂ ਨੂੰ ਫੜਿਆ ਗਿਆ ਤੇ ਫਿਰ ਸਾਰੀ ਗੱਲ ਉਸ ਬਜ਼ੁਰਗ ਤੇ ਹੀ ਆ ਗਈ ਕਿ ਸਾਰੇ ਸਿੰਘ ਤਾਂ ਇਹਦੇ ਕੋਲ ਆਉਂਦੇ ਹਨ ਤੇ ਰਹਿੰਦੇ ਵੀ ਹਨ। ਘਰ ਵਾਲਿਆਂ ਨੂੰ ਕੁਝ ਪਤਾ ਨਹੀਂ ਸੀ। ਉਸ ਨੇ ਵੀ ਸਾਰੀ ਗੱਲ ਆਪਣੇ ਤੇ ਲੈ ਲਈ ਅਤੇ ਕਿਹਾ ਕਿ ਹਾਂ, ਉਹ ਡਾਕਟਰ ਸਾਡਾ ਹੀ ਮੁੰਡਾ ਹੈ ਅਤੇ ਉਸ ਦੇ ਦੋਸਤ ਵੀ ਆਉਂਦੇ ਜਾਂਦੇ ਰਹੇ ਹਨ ਅਤੇ ਅਸੀਂ ਉਹਦੇ ਵਾਂਗ ਹੀ ਉਹਨਾਂ ਦਾ ਵੀ ਆਓ ਭਗਤ ਕਰਾਂਗੇ ਤੇ ਕਰਦੇ ਰਹੇ ਹਾਂ ਤੇ ਅੱਗੇ ਵੀ ਕਰਾਂਗੇ। ਜਦੋਂ ਪੁਲਿਸ ਵਾਲਿਆਂ ਨੂੰ ਇਹ ਪਤਾ ਲੱਗਾ ਕਿ ਇੰਨੇ ਵੱਡੇ ਵੱਡੇ ਨਾਂ ਇਹਦੇ ਕੋਲ ਆਉਂਦੇ ਰਹੇ ਤਾਂ ਉਹਨਾਂ ਨੇ ਉਸ ਨੂੰ ਹੋਰ ਵੀ ਤੰਗ ਕੀਤਾ, ਪਰ ਉਹ ਡਾਕਟਰ ਤੋਂ ਬਿਨਾਂ ਉਸ ਨੂੰ ਕਿਸੇ ਦਾ ਨਾਂ ਨਹੀਂ ਸੀ ਪਤਾ ਅਤੇ ਨਾ ਹੀ ਇਹ ਪਤਾ ਸੀ ਕਿ ਕਿਹੜੀ ਜਥੇਬੰਦੀ ਹੈ ਅਤੇ ਕੀ ਗੱਲਾਂ ਕਰਦੇ ਹਨ ਅਤੇ ਉਹਨਾਂ ਨੇ ਅੱਗੇ ਜਾ ਕੇ ਕੀ ਕੀ ਕਰਨਾ ਹੈ। ਉਸ ਬਜ਼ੁਰਗ ਨੇ ਆਉਣ ਜਾਣ ਬਾਰੇ ਤਾਂ ਸਾਰਾ ਕੁਝ ਹੀ ਸੱਚੋ ਸੱਚ ਦੱਸਿਆ, ਜਿਵੇਂ ਅਸੀਂ ਆਉਂਦੇ ਸੀ ਜਾਂ ਫਿਰ ਰਹਿੰਦੇ ਸੀ।
ਪੁਲਿਸ ਕੋਲ ਇਹੋ ਜਾਣਕਾਰੀ ਸੀ ਜੋ ਉਸਨੇ ਦੱਸੀ ਸੀ। ਪੁਲਿਸ ਨੂੰ ਵੀ ਅੱਗੋਂ ਕੁਝ ਸਮਝ ਨਾ ਆਵੇ ਕਿ ਉਹ ਉਸ ਬਜ਼ੁਰਗ ਨੂੰ ਕਿਵੇਂ ਤੰਗ ਕਰਨ ਅਤੇ ਕਾਹਦੇ ਲਈ ਕਰਨ। ਕਿਸੇ ਵੱਡੇ ਅਫਸਰ ਨੇ ਆ ਕੇ ਕਿਹਾ ਕਿ ਇਸ ਨੂੰ ਬਾਹਰ ਵੱਡੀ ਸੜਕ ਤੇ ਬਿਠਾਓ ਤੇ ਇਹਦੇ ਸਿਰ ਦੇ ਵਿੱਚ ਛਿੱਤਰ ਮਾਰੋ, ਕਿਉਂਕਿ ਇਹ ਤਾਂ ਅੱਤਵਾਦੀ ਦੀ ਮਾਂ ਹੈ ਤੇ ਕਹਿੰਦਾ ਹੈ ਕਿ ਮੈਨੂੰ ਕੁਝ ਨਹੀਂ ਪਤਾ। ਸਾਰੇ ਹੀ ਇਲਾਕੇ ਵਿੱਚ ਉਸ ਦੀ ਬਹੁਤ ਇੱਜ਼ਤ ਸੀ ਅਤੇ ਪੁਲਿਸ ਵਾਲੇ ਵੀ ਉਸ ਨੂੰ ਜਾਣਦੇ ਸੀ ਕਿ ਇਹ ਸੱਚਾ ਬੰਦਾ ਹੈ। ਪੁਲਿਸ ਉੱਤੇ ਇਲਾਕੇ ਦਾ ਕਾਫੀ ਦਬਾਅ ਪੈ ਗਿਆ। ਇੰਡੀਆ ਦੇ ਚੋਟੀ ਦੇ ਭਲਵਾਨਾਂ, ਸਿਆਸੀ ਪਾਰਟੀਆਂ ਤੇ ਕਿਸਾਨ ਜਥੇਬੰਦੀਆਂ ਤੇ ਹੋਰ ਸਾਰਿਆਂ ਨੇ ਉਸ ਦੇ ਹੱਕ ਵਿੱਚ ਨਾਅਰਾ ਲਾਇਆ ਕਿ ਇਸ ਨੂੰ ਕੁਝ ਨਾ ਕਹੋ। ਇਸ ਤਰ੍ਹਾਂ ਉਸ ਦਾ ਕੁਝ ਬਚਾਅ ਹੋ ਗਿਆ, ਪਰ ਪੁਲਿਸ ਨੇ ਉਸ ਨੂੰ ਬਹੁਤ ਜ਼ਿਆਦਾ ਜਲੀਲ ਕੀਤਾ ਸੀ ਅਤੇ ਬਹੁਤ ਜ਼ਿਆਦਾ ਤਸ਼ੱਦਦ ਵੀ ਕੀਤਾ ਸੀ। ਅਖੀਰ ਇੱਕ ਮੁਕੱਦਮਾ ਵੀ ਪਾ ਦਿੱਤਾ। ਜਦੋਂ ਕੁਝ ਵੱਡੇ ਲੀਡਰਾਂ ਨੇ ਉਸ ਨੂੰ ਛਡਾਉਣ ਦੀ ਗੱਲ ਕੀਤੀ ਤਾਂ ਉਸ ਵੇਲੇ ਦੇ SSP ਨੇ ਕਿਹਾ ਕਿ ਇਹਨੂੰ ਕਹੋ ਗਲਤੀ ਆਪਣੀ ਮੰਨ ਲਵੇ, ਆਖ ਦੇਵੇ ਕਿ ਮੇਰੇ ਤੋਂ ਗਲਤੀ ਹੋ ਗਈ ਹੈ, ਮੈਂ ਮਾੜੇ ਬੰਦਿਆਂ ਨੂੰ ਘਰ ਆਉਣ ਦਿੱਤਾ। ਪਰ ਉਸਨੇ ਅਜਿਹੀ ਕੋਈ ਵੀ ਗੱਲ ਨਹੀਂ ਕੀਤੀ। ਉਹਦਾ ਸਾਦਾ ਉੱਤਰ ਸੀ, ਸਾਡਾ ਮੁੰਡਾ ਤੇ ਉਸਦੇ ਸਾਥੀ ਜੇ ਔਖੇ ਸੌਖੇ ਸਮੇਂ ਉਹਨਾਂ ਨੇ ਸਾਡੇ ਕੋਲ ਨਹੀਂ ਆਉਣਾ ਤਾਂ ਹੋਰ ਕਿੱਥੇ ਜਾਣਾ ਹੈ? ਮੈਂ ਤਾਂ ਸਾਰੀ ਜ਼ਿੰਦਗੀ ਕਿਸੇ ਨੂੰ ਵੀ ਘਰੋਂ ਨਹੀਂ ਮੋੜਿਆ, ਉਹ ਤਾਂ ਫਿਰ ਆਪਣੇ ਮੁੰਡੇ ਆ, ਫੇਰ ਕੀ ਹੋ ਗਿਆ ਜੇ ਉਹਨਾਂ ਨੇ ਰਫਲਾਂ ਚੁੱਕ ਲਈਆਂ, ਇਹ ਘਰ ਤਾਂ ਉਹਨਾਂ ਦਾ ਹੀ ਆ। ਉਹ ਕਾਫੀ ਸਮਾਂ ਜੇਲ੍ਹ ਵਿੱਚ ਰਿਹਾ ਤੇ ਫਿਰ ਬਾਹਰ ਆ ਗਿਆ। ਉਸ ਤੋਂ ਬਾਅਦ ਅਸੀਂ ਉੱਥੇ ਨਹੀਂ ਗਏ, ਪਰ ਚਰਨਜੀਤ ਸਿੰਘ ਤੇ ਜਨਰਲ ਲਾਭ ਸਿੰਘ ਇੱਕ ਵਾਰ ਉਸ ਨੂੰ ਰਾਤ ਨੂੰ ਮਿਲ ਕੇ ਆਏ। ਜਦੋਂ ਉਹ ਰਾਤ ਨੂੰ ਆਏ ਤਾਂ ਮੈਂ ਅਤੇ ਅਵਤਾਰ ਸਿੰਘ ਨੇ ਬੜੀ ਉਤਸੁਕਤਾ ਨਾਲ ਪੁੱਛਿਆ ਕਿ ਕੀ ਹਾਲ ਹੈ ਬਾਪੂ ਦੇ? ਉਹਨਾਂ ਨੇ ਬੜੇ ਚਾਅ ਨਾਲ ਦੱਸਿਆ ਕਿ ਉਹੀ ਹਾਲ। ਕਹਿੰਦੇ ਸਾਡੇ ਜਾਣ ਉੱਤੇ ਬਾਪੂ ਬੜਾ ਖੁਸ਼ ਹੋਇਆ। ਉਸੇ ਤਰ੍ਹਾਂ ਦੁੱਧ ਆ ਗਿਆ, ਫਿਰ ਪ੍ਰਸ਼ਾਦਾ ਆਇਆ ਅਤੇ ਸਾਡੇ ਬਿਸਤਰੇ ਤਿਆਰ ਹੋ ਗਏ। ਅਸੀਂ ਕਿਹਾ ਕਿ ਅਸੀਂ ਤਾਂ ਸਿਰਫ ਤੇਰੇ ਦਰਸ਼ਨ ਕਰਨ ਆਏ ਹਾਂ ਬਾਪੂ। ਚਰਨਜੀਤ ਸਿੰਘ ਨੇ ਦੱਸਿਆ ਕਿ ਸਾਡੇ ਤੋਂ ਇਹ ਕਿਹਾ ਨਹੀਂ ਸੀ ਗਿਆ ਕਿ ਤੁਹਾਡੇ ਨਾਲ ਬਹੁਤ ਮਾੜੀ ਹੋਈ ਹੈ, ਪਰ ਉਹਨੇ ਆਪ ਹੀ ਇਹ ਗੱਲ ਭਾਂਪ ਲਈ ਅਤੇ ਕਿਹਾ ਕਿ ਕੋਈ ਗੱਲ ਨਹੀਂ ਜਵਾਨੋ, ਇਹੋ ਜਿਹਾ ਕੁਝ ਨਾ ਕੁਝ ਤਾਂ ਹੋ ਹੀ ਜਾਂਦਾ ਹੈ, ਕੋਈ ਖਾਸ ਗੱਲ ਨਹੀਂ। ਜਨਰਲ ਲਾਭ ਸਿੰਘ ਨੇ ਉਸ ਨੂੰ ਪੁੱਛਿਆ ਕਿ ਬਾਪੂ ਕੋਈ ਖਾਸ ਅਫਸਰ, ਪੁਲਿਸ ਵਾਲਾ ਜਿਸ ਨਾਲ ਕੋਈ ਹਿਸਾਬ ਕਿਤਾਬ ਕਰਨਾ ਹੋਵੇ? ਉਹਨੇ ਕਿਹਾ ਨਹੀਂ ਨਹੀਂ, ਮਿੱਟੀ ਪਾਓ ਇਸ ਗੱਲ ਤੇ, ਤੇ ਉਹ ਵੀ ਤਾਂ ਆਪਣੇ ਵਿੱਚੋਂ ਹੀ ਨੇ, ਇਹਨਾਂ ਪਿੰਡਾਂ ਦੇ ਹੀ ਪੁੱਤ ਨੇ, ਸਾਰੇ ਇੱਕੋ ਜਿਹੀ ਸਮਝ ਨਹੀਂ ਰੱਖਦੇ ਹੁੰਦੇ, ਉਹਨਾਂ ਤੇ ਰੱਬ ਭਲੀ ਕਰੇਗਾ। ਸਾਨੂੰ ਉਸ ਦੇ ਇਹਨਾਂ ਬੋਲਾਂ ਨੇ ਬਹੁਤ ਜ਼ਿਆਦਾ ਪ੍ਰਭਾਵਿਤ ਕੀਤਾ ਤੇ ਹੁਣ ਵੀ ਸੋਚਦੇ ਹਾਂ ਕਿ ਜਿਹੜੇ ਬਿਲਕੁਲ ਹੀ ਆਮ ਬੰਦੇ ਸਨ ਪਰ ਵੱਡੇ ਸੇਵਾ ਗੁਣਾਂ ਨੂੰ ਸਾਂਭਣ ਵਾਲੇ ਹੁੰਦੇ ਸਨ, ਉਹ ਕਿਵੇਂ ਔਖਿਆਂ ਸਮਿਆਂ ਵਿੱਚ ਨਿਖਰ ਕੇ ਸਾਹਮਣੇ ਆਉਂਦੇ ਸਨ। ਆਮ ਸਮੇਂ ਵਿੱਚ ਤਾਂ ਦੁਨੀਆ ਉਹਨਾਂ ਨੂੰ ਸਮਝਦੀ ਹੀ ਨਹੀਂ। ਇਹੋ ਜਿਹੀਆਂ ਕਿੰਨੀਆਂ ਰੂਹਾਂ ਸਨ ਜਿਨ੍ਹਾਂ ਨੇ ਆਪਣੇ ਵਿਰਸੇ ਦੇ ਕਿਰਦਾਰ ਅਨੁਸਾਰ ਸਾਨੂੰ ਪੁੱਤਾਂ ਵਾਂਗ ਸੰਭਾਲਿਆ ਤੇ ਪਿਆਰ ਦਿੱਤਾ ਤੇ ਫਿਰ ਥਾਣਿਆਂ ਵਿੱਚ ਜਲਾਲਤਾਂ ਵੀ ਸਹੀਆਂ, ਘੋਰ ਤਸ਼ੱਦਦ ਝੱਲੇ ਅਤੇ ਕਿੰਨਿਆਂ ਨੇ ਆਪਣੇ ਪ੍ਰਾਣ ਵੀ ਤਿਆਗ ਦਿੱਤੇ। ਉਹਨਾਂ ਦਾ ਸਾਡੇ ਨਾਲ ਰਿਸ਼ਤਾ ਸਿਰਫ ਇਨਸਾਨੀਅਤ, ਵਿਰਸੇ ਅਤੇ ਸਿੱਖੀ ਦਾ ਸੀ। ਇਹੋ ਜਿਹੀਆਂ ਰੂਹਾਂ ਅਜੋਕੇ ਵਿੱਦਿਅਕ ਇਤਿਹਾਸ ਦੇ ਕਿਸੇ ਵੀ ਤੱਥਾਂ ਵਿੱਚ ਨਹੀਂ ਆਉਂਦੀਆਂ।
ਤੱਥ ਤਾਂ ਸਿਰਫ ਪ੍ਰਮੁੱਖ ਨਾਵਾਂ, ਘਟਨਾਵਾਂ ਦੇ ਵਰਤਾਰੇ ਬਾਰੇ ਹੀ ਗੱਲ ਕਰਦੇ ਹਨ, ਪਰ ਇਹਨਾਂ ਲੋਕਾਂ ਕੋਲ ਜੀਵਨ ਦਾ ਸੱਚ ਹੁੰਦਾ ਹੈ। ਇਸ ਕਰਕੇ ਇਹਨਾਂ ਲੋਕਾਂ ਦੀ ਕਹਾਣੀ ਸੀਨਾ ਬਸੀਨਾ ਕਦਰਦਾਨਾਂ ਰਾਹੀਂ ਹੀ ਅੱਗੇ ਤੁਰਦੀ ਹੈ। ਜਿੱਥੋਂ ਤੱਕ ਕੋਈ ਸਮਾਜ ਜਾਂ ਸੱਭਿਆਚਾਰ ਆਪਣੀਆਂ ਕੀਮਤਾਂ ਉੱਤੇ ਖੜ੍ਹਾ ਰਹਿੰਦਾ ਹੈ, ਉੱਥੋਂ ਤੱਕ ਇਹ ਕਹਾਣੀਆਂ ਅੱਗੇ ਸੁਣਾਈਆਂ ਅਤੇ ਸੁਣੀਆਂ ਜਾਂਦੀਆਂ ਰਹਿੰਦੀਆਂ ਹਨ। ਸੋ ਗੁਰੂ ਪਿਆਰਿਓ, ਇਹ ਸੀ ਉਹ ਬਜ਼ੁਰਗ ਭਲਵਾਨ ਜਿਹਨੇ ਖਾੜਕੂਆਂ ਦੀ ਇੰਨੀ ਸਹਾਇਤਾ ਕੀਤੀ ਆਪਣੇ ਇੱਕ ਪਿਓ ਦੀ ਤਰ੍ਹਾਂ। ਸੋ ਗੁਰੂ ਪਿਆਰਿਓ, ਇਸ ਸਾਖੀ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ। ਸੋ ਕਿਰਪਾ ਕਰਕੇ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਬੇਨਤੀ ਪੰਥ ਦੀ ਚੜ੍ਹਦੀ ਕਲਾ ਵਾਸਤੇ ਜ਼ਰੂਰ ਕਰੋ, ਤਾਂ ਜੋ ਗੁਰੂ ਸਾਹਿਬ ਜੀ ਪੰਥ ਨੂੰ ਹੋਰ ਬਖਸ਼ਿਸ਼ਾਂ ਕਰਨ। ਦਾਸ ਨੂੰ ਬਖਸ਼ੋ ਇਜਾਜ਼ਤ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।